ਜਿਹੜਾ ਅੱਜ ਹੜ੍ਹ ਪੀੜਤਾਂ ਦੇ ਲਈ ਉਪਰਾਲਾ ਕੀਤਾ ਗਿਆ, ਇਹਦੇ ਵਿੱਚ ਕੀ ਕੀ ਕੀਤਾ ਜਾ ਰਿਹਾ?
ਅਸੀਂ ਬਿਲਕੁਲ ਕੈਟਲ ਫੀਡ ਭੇਜ ਰਹੇ ਹਾਂ। ਤਾਰਾ ਫੀਡ ਜਿਹੜੀ ਅਸੀਂ ਪਹਿਲਾਂ ਵੀ ਬਹੁਤ ਸਾਰੀ ਭੇਜੀ ਆ ਤੇ ਫਿਰ ਸਾਡੇ ਮਨ ਦੇ ਵਿੱਚ ਆਇਆ ਵੀ ਸਾਡੇ ਵੱਡੇ ਵੀਰ ਜਸਵਿੰਦਰ ਸਿੰਘ ਭੱਲਾ ਜੀ ਦੀ ਯਾਦ ਵਿੱਚ ਸਾਡੀ ਫੀਡ ਨੂੰ ਜ਼ਰੂਰ ਸੇਵਾ ਪਸ਼ੂਆਂ ਦੀ ਕਰਨੀ ਚਾਹੀਦੀ ਹੈ। ਅਸੀਂ ਅੱਜ ਸਾਡੇ ਜਸਵਿੰਦਰ ਸਿੰਘ ਭੱਲਾ, ਜਿਹੜਾ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਦੇ ਲਈ ਅਸੀਂ ਇਹ ਗੱਡੀਆਂ ਭੇਜ ਰਹੇ ਹਾਂ ਤੇ ਇਹਦੇ ਵਿੱਚ ਦੋ ਗੱਡੀਆਂ ਸਾਡੇ ਹਲਕੇ ਦੇ ਨਗਰ ਪੰਚਾਇਤਾਂ ਨੇ ਨਾਲ ਖੜੇ ਨੇ, ਉਹਨਾਂ ਨੇ ਸੇਵਾ ਕਰੀ ਹੈ ਪਿੰਡ ਵੱਲੋਂ ਤੇ ਦੋ ਕੈਟਲ ਫੀਡ ਤਾਰਾ ਵੱਲੋਂ, ਮੈਨੇਜਮੈਂਟ ਵੱਲੋਂ ਕਰੀ ਹੈ ਤੇ ਚਾਰ ਗੱਡੀਆਂ ਅੱਜ ਜਾ ਰਹੀਆਂ।
ਇਹ ਜਿਹੜੇ ਚਾਰ ਗੱਡੀਆਂ ਜਾ ਰਹੀਆਂ ਨੇ, ਇਹਦੇ ਵਿੱਚ ਕਿਹੜੀ ਕਿਹੜੀ ਸਮੱਗਰੀ ਤੇ ਕਿੱਥੇ ਕਿੱਥੇ ਭੇਜ ਰਹੇ ਹੋ ਤੁਸੀਂ?
ਨਹੀਂ, ਇੱਕ ਗੱਡੀ 'ਚ ਥੋੜਾ ਸਮਾਨ ਆ, ਦੂਜਾ ਪਰਚੂਨ ਦਾ। ਹੁਣ ਪਰਚੂਨ ਦੇ ਸਮਾਨ ਦੀ ਉੱਥੇ ਲੋੜ ਨਹੀਂ ਪੈਂਦੀ। ਮੇਨਲੀ 90% ਕੈਟਲ ਫੀਡ ਹੀ ਆ।
ਤੇ ਕਿਹੜੇ ਏਰੀਆ 'ਚ ਜਾ ਰਹੀ ਹੈ?
ਇਹ ਤਿੰਨ ਗੱਡੀਆਂ ਦਾ ਸਾਡੇ ਫਾਜ਼ਿਲਕਾ ਏਰੀਆ ਤੇ ਜਿਹੜਾ ਫਿਰੋਜ਼ਪੁਰ ਦਾ ਏਰੀਆ, ਉੱਧਰ ਜਾਣਗੀਆਂ। ਇੱਕ ਗੱਡੀ ਸਾਡੀ ਖਡੂਰ ਸਾਹਿਬ ਹਲਕੇ ਦੇ ਵਿੱਚ ਜਾਣੀ ਹੈ ਤੇ ਉੱਧਰ ਅਸੀਂ ਭੇਜਣੀ ਹੈ।
ਜਿਸ ਤਰ੍ਹਾਂ ਆਪਣੇ ਕਮੇਡੀਅਨ ਭੱਲਾ ਜੀ ਦੇ ਅਟੈਚਮੈਂਟ ਕਿੱਦਾਂ ਹੋਈ, ਵੀ ਕਿਵੇਂ ਮਨ ਚ ਆਇਆ ਵੀ ਆਪਾਂ ਇਹਨਾਂ ਦੀ ਯਾਦ 'ਚ ਭੇਜੀਏ ਉੱਥੇ ਜੀ?
ਬਿਲਕੁਲ ਜੀ, ਜਿਹੜੇ ਜਸਵਿੰਦਰ ਭੱਲਾ ਜੀ ਨੇ ਬੜੀ ਲੰਮੀ ਸੇਵਾ ਕੀਤੀ ਹੈ ਪੰਜਾਬੀ ਸੱਭਿਆਚਾਰ ਦੀ ਤੇ ਪਿੱਛੇ ਵੀ ਸਾਰੇ ਪੰਜਾਬ ਨੇ ਵੀ ਬੜਾ ਦੁੱਖ ਮਨਾਇਆ, ਭਾਰਤ ਨੇ, ਪੂਰੀ ਦੁਨੀਆ ਦੇ ਵਿੱਚ ਉਹਨਾਂ ਨੂੰ ਲੋਕਾਂ ਨੇ ਜਾ ਕੇ ਸ਼ਰਧਾ ਭੇਂਟ ਕੀਤੀ ਹੈ।